ਘਰ ਵਾਲੀ ਕੋਲ ਜਾਏਗਾ ਤਾਂ ਮਹਿਬੂਬਾ ਰੁੱਸੂਗੀ, ਮਹਿਬੂਬਾ ਕੋਲ ਜਾਏਗਾ ਤਾਂ ਇੱਜ਼ਤ ਖੁੱਸੂਗੀ। ਕਿਸੇ ਦੇ ਘਰ ਵਾਲੇ ਦੇ ਸਿਰ ਵਿੱਚ ਟੂਣਾ ਕਰਤਾ, ਜਿਹਦੇ ਕਰਕੇ ਉਸ ਨੂੰ ਆਪਣੇ ਵੱਸ ਵਿੱਚ ਕਰ ਲਿਆ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਆਜੋ ਦੱਸਦੇ ਆ ਤੁਹਾਨੂੰ। ਆਜੋ ਦੋਸਤੋ। ਸੀਗਾ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਲਾਭ ਹੀਰੇ ਨੇ ਇੱਕ ਗਾਣਾ ਗਾਇਆ ਵੀ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਕਿੱਦਾਂ ਰੱਖੇਗਾ। ਉਹੀ ਗੱਲ ਬਾਈ ਨਾਲ ਹੋਈ ਆ। ਗੱਲ ਸਾਰੀ ਕੀ ਆ, ਮਸਲਾ ਕੀ ਆ ਸਾਰਾ, ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਕੀ ਗੱਲ ਹੋ ਗਈ?
ਬਾਈ ਯਾਰ ਇਹ ਇਹਦਾ ਵਿਆਹ ਹੋਇਆ ਵਾ, ਦੋ ਇਹਦੇ ਜਵਾਕ ਆ, ਤੇ ਇਹ ਯਾਰ ਪਾਸੇ ਰੱਖੀ ਬੈਠਾ ਕੁੜੀ ਇਹ, ਤੇ ਘਰੇ ਆਪਦੀ ਘਰ ਵਾਲੀ ਨੂੰ ਟਾਈਮ ਨਹੀਂ ਦਿੰਦਾ।
ਹੂੰ ਘਰ ਵਾਲੀ ਨੂੰ ਟਾਈਮ ਨਹੀਂ ਦਿੰਦਾ?
ਨਹੀਂ ਦਿੰਦਾ ਟਾਈਮ।
ਕੀ ਅਹ, ਕੀ ਅਹ, ਇਹ ਗੱਲ ਸੱਚ ਆ ਬਈ ਜਿਹੜਾ ਇਹ ਕਹਿ ਰਿਹਾ?
ਹਾਂ ਬਈ ਸੱਚ।
ਕਾਹ ਤੋਂ ਨਹੀਂ ਆਪਦੀ ਘਰ ਵਾਲੀ ਨੂੰ ਟਾਈਮ ਦਿੰਦਾ ਬਈ?
ਘਰ ਵਾਲੀ ਨੂੰ ਟਾਈਮ ਦਿੰਦਾ ਹੁੰਦਾ ਬਈ ਯਾਰ, ਪਰ ਪਿਆਰ ਉਹਦੇ ਨਾਲ ਵੀ ਹੈ ਮੇਰਾ, ਦੂਜੀ ਨਾਲ।
ਹੈਂ, ਇਹ ਕੀ ਕਹਿ ਰਿਹਾ ਬਈ?
ਬਾਈ ਇਹ ਕਹਿੰਦਾ ਮੈਂ
ਇਹ ਕਹਿੰਦਾ ਮੇਰਾ ਤਾਂ ਪਿਆਰ ਹੈ ਇਹਦੇ ਨਾਲ ਵੀ ਹੈ ਤੇ ਬਾਹਰ ਵਾਲੀ ਨਾਲ ਵੀ।
ਮੈਂ ਮੰਨਦਾ, ਦੇਖ ਜੇ ਉਹ ਵਿਆਹ ਕੇ ਲਿਆਂਦੀ ਆ, ਇੱਥੋਂ ਪਿੰਡ ਚੋਂ ਬੰਦੇ ਗਏ ਆ, ਨਾਲ ਵਿਚੋਲੇ ਬਣੇ ਆ ਹਨਾ, ਉਹਦੇ 'ਚ ਜਵਾਕ ਹੋਇਆ ਤੇ ਇਹਦੇ ਕੋਈ ਜੇ ਇਹਦੇ ਨਾਲ ਸਰੀਰਕ ਸੰਬੰਧ ਬਣਾਏ ਫੇਰ ਹੀ ਹੋਇਆ।
ਹੂੰ ਹੂੰ
ਅੱਜ ਕੱਲ੍ਹ ਤਾਂ ਮੋਹ ਦਾ ਘਟ ਗਿਆ। ਉਹ ਵਿਚਾਰੀ ਮੈਨੂੰ ਫੋਨ ਲਾਉਂਦੀ ਆ ਵੀ ਬਾਈ ਉਹਨੂੰ ਇੱਕ ਵਾਰੀ ਕਹਿ ਦੇ ਬੰਦਾ ਬਣ ਜੂ, ਸਮਝ ਜਾ ਸਮਝ ਜਾ, ਉਹਨੂੰ ਸਾਰਾ ਪਤਾ। ਉਹ ਇੰਨੀ ਕੁ ਹਜੇ ਆਪਦਾ ਕਰੈਕਟਰ ਸਹੀ ਰੱਖੀ ਬੈਠੀ ਆ। ਉਹ ਕਹਿੰਦੇ ਜੇ ਕੱਲ੍ਹ ਨੂੰ ਮੈਂ ਹਿੱਲ ਗਈ ਨਾ, ਮੁੜ ਕੇ ਨਾ ਫਾਹੇ ਲੈਂਦਾ ਫਿਰ।
ਹੂੰ ਦੋਸਤੋ ਗੱਲ ਮਸਲਾ ਕੀ ਹੈ ਸਾਰਾ, ਗੱਲ ਇੱਥੇ ਇਹ ਆ ਵੀ ਜਿਹੜਾ ਇਹ ਮੁੰਡਾ, ਇਹਨੇ ਦੋ ਘਰ ਵਾ, ਇੱਕ ਕਹਿੰਦੇ ਹੁੰਦੇ ਘਰ ਵਾਲੀ ਰੱਖੀ ਹੋਈ ਆ ਘਰੇ, ਇੱਕ ਬਾਹਰ ਰੱਖੀ ਹੋਈ ਆ, ਠੀਕ ਆ। ਪਿਆਰ ਇਹ ਬਾਹਰ ਵਾਲੀ ਨੂੰ ਵੱਧ ਕਰਦਾ ਤੇ ਘਰ ਵਾਲੀ ਨੂੰ ਤਾਂ ਬਸ ਕਿਹੜਾ ਇਹਨੇ ਕਰਨਾ ਹੀ ਆ, ਹਨਾ। ਉਹਨੂੰ ਟਾਈਮ ਨਹੀਂ ਦਿੰਦਾ ਬਈ। ਉਹਨੂੰ ਟਾਈਮ ਕਾਹਤੋਂ ਨਹੀਂ ਦਿੰਦਾ?
ਬਈ ਮੇਰਾ ਆਪਦੇ ਟਾਈਮ ਲੱਗਦਾ ਯਾਰ।
ਟਾਈਮ ਕਾਹਤੋਂ ਨਹੀਂ ਲੱਗਦਾ ਬਈ?
ਮੈਂ ਬਈ ਕੰਮਾਂ ਕਾਰਾਂ 'ਚ ਹੁੰਦਾ ਯਾਰ ਬਾਹਰ।
ਕੰਮਾਂ ਕਾਰਾਂ ਚੋਂ ਬਈ ਯਾਰ ਟਾਟਾ ਬਿਰਲਾ ਤੋਂ
ਕੰਮ ਯਾਰ ਬਈ ਹੁੰਦਾ ਹੀ ਆ ਯਾਰ, ਘਰ ਦਾ ਵੀ ਵੇਖਣਾ ਹੁੰਦਾ ਮੈਂ।
ਘਰ ਵਾਲੀ ਤੋਂ ਇਲਾਵਾ ਹੋਰ ਕਿਸੇ ਜਨਾਨੀ ਨਾਲ ਗੱਲ ਕਰਦਾ, ਉਹਨੂੰ ਹੀ ਤੂੰ ਵੱਧ ਇੰਪੋਰਟੈਂਸ ਦੇਈ ਜਾਂਦਾ, ਉਹਨੂੰ ਹੀ ਵੱਧ ਚਾਹਣਾ ਤੂੰ, ਬਹੁਤ ਮਾੜੀ ਗੱਲ ਆ ਤੇਰੀ ਬਈ।
ਤੇ ਉਹ ਬਈ ਮੇਰਾ ਕਰਦੀ ਬਹੁਤ ਆ, ਘਰ ਪਿਆਰ ਮੁਹੱਬਤ ਬਹੁਤ ਕਰਦੀ ਆ ਮੈਨੂੰ, ਤੇ ਮੇਰਾ ਬਈ ਖਰਚਾ ਪਾਣੀ ਸਾਰਾ ਦਿੰਦੀ ਆ ਮੈਨੂੰ, ਠੀਕ ਆ।
ਕੀ ਕਰਦੀ ਆ ਤੇਰਾ? ਹੈਂ ਹੂੰ ਖਰਚਾ ਪਾਣੀ ਇਹ ਦਿੰਦਾ ਕਿ ਉਹ ਦਿੰਦੀ ਆ?
ਤੇ ਘਰ
ਯਾਰ ਬਾਈ ਪੈਸੇ ਇਹ ਕਮਾਉਂਦਾ ਤਿੰਨ ਸਾਢੇ ਤਿੰਨ ਲੱਖ ਰੁਪਏ ਚਾਰ ਆ।
ਹੂੰ
ਉਹ ਉਹਦੀ ਘਰ ਵਾਲੀ ਕਹਿੰਦੀ ਵੀ ਜਵਾਕਾਂ ਦੀ ਫੀਸ ਭਰ ਦਿੰਦਾ, ਸਾਨੂੰ ਸੌਦਾ ਲਿਆ ਕੇ ਛੱਡ ਦਿੰਦਾ, ਵੱਧ ਤੋਂ ਵੱਧ ਦਸ ਵੀਹ ਹਜ਼ਾਰ ਰੁਪਏ ਆਉਂਦੇ ਜਾਂਦਾ, ਤੇ ਦੂਜੇ ਪੈਸੇ ਕਿੱਥੇ ਜਾਂਦੇ ਆ?
ਹਾਂ ਹੂੰ ਦੂਜੇ ਪੈਸੇ ਕਿੱਥੇ ਜਾਂਦੇ ਬਈ?
ਅਸੀਂ ਬਈ ਵੰਡ ਲੈਂਦੇ ਆ ਦੋਵੇਂ।
ਤੇ ਵੰਡ ਲੈਣ ਨੂੰ ਉਹ ਪਾਰਟਨਰ ਆ।
ਵੰਡ ਲੈਂਦੇ ਆ ਬਈ। ਇਹਨੂੰ ਚਾਰ ਪੰਜ ਲੱਖ ਰੁਪਇਆ ਇਹ ਬਣਾਉਂਦਾ ਹਨਾ, ਕੋਈ ਜੌਬ ਕਰਦਾ ਇਹ, ਤੇ ਚਾਰ ਪੰਜ ਲੱਖ ਰੁਪਇਆ ਇਹ ਬਣਾਉਂਦਾ, ਠੀਕ ਹੈ।
ਹੂੰ ਹਾਂ,
ਉਹਦੇ ਵਿੱਚੋਂ ਅੱਧੀ ਇਨਕਮ ਤਾਂ ਯਾਰ ਬਈ ਐਂ ਖਰਾਬ ਹੀ ਕਰ ਦਿੰਦਾ।
ਅੱਧੋ ਅੱਧੋ ਜ਼ਿਆਦਾ ਹੀ ਜਾਂਦੀ ਹੈ ਬਈ। ਇਹਦੇ ਖਾਤੇ ਵੇਖਿਆ ਮੈਂ, ਖਾਤੇ ਦੇ ਵਿੱਚ ਨਹੀਂ ਅਗਲਾ ਹੁੰਦਾ ਦੋ ਚਾਰ ਲੱਖ ਦਸ ਲੱਖ ਤਾਂ ਹੋਵੇ ਜਦੋਂ ਇੰਨੇ ਟਾਈਮ ਦਾ ਕੰਮ ਕਰਦਾ।
ਹੂੰ
ਇਹਦੇ ਖਾਤੇ 'ਚ ਕਿਤੇ ਇੱਕ ਪੰਜਾਹ ਹਜ਼ਾਰ ਆ, ਇੱਕ ਪਚਾਸੀ ਹਜ਼ਾਰ ਆ, ਹੈਂ ਦੂਜੇ ਪੈਸੇ ਗਏ ਕਿੱਥੇ?
ਹਾਂ
ਕੋਈ ਚੀਜ਼ ਨਹੀਂ ਬਣਾਈ।
ਤੇਰੇ ਦੋਸਤ ਹੈਗੇ ਬਈ?
ਹੈਗੇ ਆ ਬਈ, ਹੈਗੇ ਆ।
ਹੈਂ ਦੋਸਤ ਹੈਗੇ ਬਈ ਇਹਦੇ?
ਹਾਂ ਹੈਗੇ ਆ ਬਈ, ਉਹ ਸਮਝਾਉਂਦੇ ਨੇ ਨਾ ਬਈ।
ਹੈਂ
ਮੈਨੂੰ ਹੁਣ ਉਹ ਕੁੜੀ ਫੋਨ ਲਾਉਂਦੀ ਆ ਵੀ ਬਾਈ ਉਹਨੂੰ ਸਮਝਾ ਸਮਝਾ, ਕਿਉਂਕਿ ਮੈਂ ਇਹਦੇ ਨਾਲ ਪੱਕਾ ਰਹਿਣਾ, ਠੀਕ ਆ।
ਹੂੰ
ਹੁਣ ਜੇ ਆਪਾਂ ਉਹਨੂੰ ਇੱਕ ਗੱਲ, ਉਹਨੇ ਮੈਨੂੰ ਸਿੱਧੀ ਸਪਸ਼ਟ ਇਹ ਗੱਲ ਕਹਿਤੀ, ਉਹ ਕਹਿੰਦੀ ਜੇ ਬੰਦਾ ਬਣ ਜੂਗਾ ਦੋ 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 ਮਹੀਨੇ ਦੇ ਤੈਨੂੰ ਮੈਂ, ਜੇ ਤਾਂ ਬੰਦਾ ਬਣ ਜੂ ਉਹਨੂੰ ਛੱਡ ਕੇ ਵੀ ਮੈਨੂੰ ਟਾਈਮ ਦੇਊਗਾ, ਠੀਕ ਆ। ਵੀ ਮੈਂ ਇਹ ਨਹੀਂ ਗੱਲ ਕਹਿੰਦੀ ਵੀ ਚੱਤੋ ਪੈਰ ਮੇਰੇ ਕੋਲੇ ਬੈਠਾ ਰਵੇ, ਮੈਨੂੰ ਵੀ ਮੇਰਾ ਅਕਸਰ ਮੈਂ ਵਿਆਹ ਕੇ ਆਈ ਆ, ਮੇਰਾ ਬਣਦਾ ਹੱਕ ਮੈਨੂੰ ਚਾਹੀਦਾ ਨਾ। ਕਹਿੰਦੀ ਜੇ ਮੈਂ ਕੱਲ੍ਹ ਨੂੰ ਮੈਂ ਹਿੱਲ ਗਈ, ਮੁੜ ਕੇ ਇਹ ਨਾ ਕਹਿਣ ਵੀ ਸਾਡੇ ਘਰ ਦੀ ਇੱਜ਼ਤ ਖਰਾਬ ਕਰੀ ਜਾਂਦੀ ਹੈ।
ਹੂੰ ਦੋਸਤੋ ਕਿੰਨਾ ਮਰਜ਼ੀ ਗੂੜਾ ਰਿਸ਼ਤਾ ਹੋਵੇ ਬਾਹਰ, ਪਰ ਜਿਹੜੀ ਘਰ ਵਾਲੀ ਹੁੰਦੀ ਆ ਉਹ ਘਰ ਵਾਲੀ ਹੀ ਹੁੰਦੀ ਆ, ਠੀਕ ਹੈ। ਘਰ ਵਾਲੀ ਨੂੰ ਟਾਈਮ ਜ਼ਰੂਰ ਦੇਣਾ ਚਾਹੀਦਾ। ਬਾਹਰ ਤਾਂ ਬਾਹਰ ਮੈਂ ਕਹਿੰਦਾ ਯਾਰ ਸਾਰੇ ਮੂੰਹ ਮਾਰਦੇ ਹੀ ਆ, ਕੌਣ ਨਹੀਂ ਮਾਰਦਾ ਇੱਥੇ? ਅੱਜ ਦਾ ਜਿਹੜਾ ਸਿਸਟਮ ਆ ਕਲਯੁੱਗ ਦਾ ਹੈਗਾ, ਬਾਹਰ ਸਾਰੇ ਮੂੰਹ ਮਾਰਦੇ ਆ, ਪਰ ਆਪਦੀ ਘਰ ਵਾਲੀ ਨੂੰ ਤਾਂ ਸਮਝੋ ਯਾਰ। ਹੈਂ, ਜਵਾਕ ਹੈਗੇ ਉਹਨਾਂ ਦੀਆਂ ਫੀਸਾਂ ਭਰਨੀਆਂ, ਇਕੱਲਾ ਐਂ ਥੋੜ੍ਹੀ ਆ ਵੀ ਆਪਾਂ ਬਸ ਪੈਸੇ ਕਮਾਉਣੇ ਆ, ਰਾਸ਼ਨ ਘਰੇ ਦੇਣਾ ਤੇ ਜਵਾਕਾਂ ਦੀ ਫੀਸ ਭਰਨੀ ਆ, ਹੋਰ ਕੁਛ ਕਰਨਾ ਹੀ ਨਹੀਂ। ਆਪਣੀ ਜ਼ਿੰਦਗੀ ਦੇ ਵਿੱਚ ਕੋਈ ਹਿੱਸੇ ਹੁੰਦੇ ਆ, ਜਿਹੜੇ ਹਿੱਸੇ ਹੁੰਦੇ ਆ ਵੀ ਉਹਨੂੰ ਵਿਆਹ ਕੇ ਲਿਆਂਦਾ ਵੀ ਉਹਦੇ ਉਹਦੇ ਨਾਲ ਬੈਠੋ, ਉਹਦੇ ਨਾਲ ਗੱਲਬਾਤ ਕਰੋ। ਬਈ ਬਾਹਰ ਹੀ ਇੰਨਾ ਟਾਈਮ ਵੱਧ ਲਾਉਣਾ ਤੂੰ, ਤੇ ਆਪਦੇ ਘਰ ਦੇ ਵਿੱਚ ਬਹਿ ਕੇ ਆਪਦੀ ਘਰ ਨੇ ਕਦੇ ਗੱਲ ਕੀਤੀ?
ਕਰਦਾ ਵੀ ਗੱਲ।
ਕੀ ਕਰਦਾ ਮੈਂ ਗੱਲ?
ਗੱਲ ਬਈ ਯਾਰ ਬਸ ਆਹੀ ਜਵਾਕਾਂ ਦਾ ਸੋਚਦਾ ਯਾਰ ਮੈਂ, ਫੀਸਾਂ ਫੂਸਾਂ ਮੈਂ ਹੀ ਭਰਦਾ।
ਜਵਾਕਾਂ ਦਾ ਸੋਚਦਾ ਹੁੰਦਾ ਫਿਰ ਤਾਂ ਤੂੰ ਬਈ ਘਰੇ ਰਹਿੰਦਾ ਬਾਹਰ ਕਿਸੇ ਜਨਾਨੀ ਨਾਲ ਰਹਿ ਰਿਹਾ ਤੂੰ।
ਯਾਰ ਬਈ ਹੁਣ ਰਹਿਣਾ ਪੈਂਦਾ ਬਈ ਯਾਰ, ਉਹ ਪਹਿਲਾਂ ਮੇਰੀ ਮੁਹੱਬਤ ਸੀ ਉਹ।
ਕਿੱਥੇ ਰੱਖਦਾ ਉਹਨੂੰ ਬਈ?
ਉਹਨੂੰ ਬਈ ਯਾਰ ਮੈਂ ਆਪਦੇ ਦਿਲ 'ਚ ਰੱਖਦਾ।
ਦਿਲ 'ਚ ਰੱਖਦਾ ਹੈ ਬਈ।
ਦਿਲ 'ਚ ਤਾਂ ਰੱਖਦਾ, ਜੇ ਉਹ ਕਿਸੇ ਦੇ ਦਿਲ 'ਚ ਵੜ ਗਈ ਫੇਰ ਫੇਰ ਮੁੜ ਕੇ ਨਾ ਨਾ ਉਹ ਗਾਂਹ ਵਾਲੇ ਨੂੰ ਕੱਢਦਾ।
ਹੂੰ ਬਈ ਉਹ ਜਨਾਨੀ ਕਾਹਤੋਂ ਜੁੜੀ ਹੋਈ ਹੈ ਇਹਦੇ ਨਾਲ, ਜਿਹੜੀ ਜਿਹੜੀ ਉਹਨੂੰ ਵੀ ਪਤਾ ਵੀ ਉਹਦਾ ਵਿਆਹ ਹੋਇਆ ਹੋਇਆ?
ਯਾਰ ਉਹ ਤਾਂ ਇਕੱਲੇ ਪੈਸਿਆਂ ਪਿੱਛੇ ਜੁੜੀ ਵੀ ਆ। ਉਹਨੂੰ ਰੁਪਈਏ ਮਿਲਦੇ ਆ, ਉਹ ਆਪਦਾ ਸਾਰਾ ਕੁਝ ਬਣਾ ਗਈ, ਠੀਕ ਆ, ਘਰ-ਬਾਰ ਬਣਾ ਗਈ ਆਪਦਾ, ਇਹ ਆਪਦਾ ਬਿਜ਼ਨਸ ਆਪਦਾ ਸੈੱਟ ਕਰੀ ਜਾਂਦੀ ਆ, ਸਾਰਾ ਕੁਝ ਕਰੀ ਜਾਂਦੀ ਆ ਉਹ ਇਹਦੇ ਸਿਰ ਤੋਂ, ਠੀਕ ਹੈ।
ਪੈਸੇ ਕਰਕੇ ਜੁੜੀ। ਹੂੰ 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 ਮੇਰੀ ਸਿਰ।
ਜਿੱਦੇ ਉਹ ਮਾੜਾ ਜਿਹਾ ਆਪਦਾ ਪੈਰ ਧਰਾ ਗਈ ਨਾ, ਇਹਦੇ ਬੁੰਡ ਤੇ ਲੱਤ ਮਾਰੀ ਤਾਂ ਮੇਰਾ ਨਾਂ ਵਟਾ ਦੀ, ਕਿਉਂਕਿ ਇਹ ਹੋਣੀ ਆਈ ਆ।
ਹੂੰ ਹੂੰ
ਜੇ ਉਹ ਜਨਾਨੀ ਨੂੰ ਪਤਾ ਨਾ ਬੰਦਾ ਵਿਆਹਿਆ ਵਾ, ਤੇ ਕਿਹੜੀ ਜਨਾਨੀ ਜਰ ਲੂਗੀ ਬੰਦਾ ਵਿਆਹਿਆ ਵਾ।
ਹੂੰ ਹੂੰ
ਇਹਦੀ ਜਨਾਨੀ ਹਜੇ ਇੰਨੀ ਸਿਆ- ਸਿਆਣੀ ਹੈ ਜਿਹੜੀ ਇਹਨੂੰ ਹਜੇ ਸਮਝਾਈ ਜਾਂਦੀ ਹੈ ਵੀ ਬਾਈ ਨਾ ਕਰ, ਨਾ ਕਰ, ਕਿਉਂਕਿ ਅਗਲੀ ਕਹਿੰਦੇ ਹੁੰਦੇ ਨਾ ਵੀ ਜੇ ਮੈਂ ਹਿੱਲ ਗਈ ਤਾਂ ਘਰ ਦੀ ਇੱਜ਼ਤ ਖਰਾਬ ਹੋਊਗੀ।
ਹੂੰ ਹੂੰ ਹੂੰ
ਅਗਲਾ ਕਹਿੰਦਾ ਉਹਨਾਂ ਦੀ ਨੂੰਹ ਆਹ ਕੁਛ ਕਰਦੀ ਫਿਰਦੀ ਹੈ, ਬੋਲਣਗੇ ਤਾਂ ਬੰਦੇ ਨੂੰ ਹੀ, ਪਰ ਬੰਦੇ ਦੀ ਗਲਤੀ ਆ।
ਬਈ ਫਿਰ ਘਰ ਦੇ ਕੰਮ ਇਹ ਇਹ ਤਾਂ ਕਰਦਾ ਨਹੀਂ, ਇਹ ਤਾਂ ਘਰੇ ਆਉਂਦਾ ਨਹੀਂ, ਫਿਰ ਘਰ ਦੇ ਕੰਮ ਕਿਵੇਂ ਕਰਦੀ ਆ? ਤੁਹਾਨੂੰ ਤਾਂ ਦੱਸਦੀ ਹੋਊਗੀ ਉਹ।
ਘਰ ਦੇ ਕੰਮ ਬਈ ਯਾਰ ਹੁਣ ਉਹਨੇ ਤਾਂ ਜਿਹੜਾ ਕੋਈ ਕਰਨਾ ਹੀ ਕਰਨਾ ਹਨਾ, ਕਰੀ ਜਾਂਦੀ ਹੈ। ਉਤਲੇ ਪਤਲੇ ਕੰਮ ਕਰਦਾ ਇਹ, ਐ ਨਹੀਂ ਵੀ ਕੋਈ ਉਹ ਵੀ ਜਵਾਕਾਂ ਦੀ ਫੀਸ ਨਹੀਂ ਭਰਦਾ ਜਾਂ ਕੋਈ ਸੌਦਾ ਪੱਤਾ ਨਹੀਂ, ਸਾਰਾ ਕਰਦਾ, ਕਿਉਂਕਿ ਇਹਨਾਂ ਦਾ ਦੂਜਾ ਕੰਮ ਹੀ ਇਹ ਨਹੀਂ ਕੱਲਾ ਬਸ ਉਹਨੇ ਘਰੇ ਜਵਾਕ ਵੇਖਣੇ ਆ, ਸਕੂਲ ਛੱਡਿਆਂ ਦੇ ਲਿਆਂਦੇ, ਬਸ ਆਹ ਕੁਛ ਆ, ਰੋਟੀ ਪਕਾ ਲਈ ਆ।
ਹੂੰ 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 ਹੂੰ
ਤੇ ਇਹ ਕਹਿੰਦੀ ਆਉਂਦਾ ਇਹਨੇ ਆਹ ਮੇਰੇ ਕੋਲੇ ਦੂਜੇ ਦਿਨ ਆਵੇ, ਨਿੱਤ ਆਵੇ, ਕਹਿੰਦੀ ਆ ਕੇ ਇਹਨੇ ਮੈਨੂੰ ਸਿੱਧੇ ਮੂੰਹ ਨਹੀਂ ਬੁਲਾਉਣਾ, ਵੀ ਮੈਨੂੰ ਬੋਲਦਾ ਪੁੱਠਾ ਸਿੱਧਾ ਬੋਲਦਾ ਜਾਂ ਮੈਨੂੰ ਕੋਈ ਵੀ ਗਾਲ ਦੁੱਪੜ ਦਿੰਦਾ, ਵੀ ਮੇਰੇ ਨਾਲ ਉਹ ਹਸਬੈਂਡ ਵਾਈਫ ਵਾਲਾ ਹੁਣ ਇਹਦਾ ਕੋਈ ਰਿਸ਼ਤਾ ਹੀ ਨਹੀਂ ਰੱਖਦਾ ਇਹ, ਵੀ ਖਣੀ ਤੈਨੂੰ ਬਾਹਰ ਆਪਦਾ ਰੱਜ ਕੇ ਆ ਜਾਂਦਾ ਤੇ ਵੀ ਮੇਰੇ ਨਾਲ ਕੋਈ ਮੋਹ ਨਹੀਂ ਰਿਹਾ।
ਹੂੰ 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 ਬਈ ਕਿੰਨੇ ਦਿਨਾਂ ਬਾਅਦ ਘਰੇ ਜਾਣਾ?
ਬਈ ਮੈਨੂੰ ਦਸ ਦਿਨ ਲੱਗ ਜਾਂਦੇ ਆ।
ਦਸ ਦਿਨਾਂ ਬਾਅਦ ਜਾਂਦੇ ਤੇ ਆਪਦੀ ਜਾ ਕੇ ਆਪਦੀ ਘਰ ਵਾਲੀ ਨੂੰ ਕਦੇ ਮਿੱਠਾ ਪਿਆਰਾ ਬੋਲਿਆ ਨਹੀਂ ਤੂੰ?
ਨਾ ਬਈ ਕਦੇ ਨਹੀਂ ਬੋਲਿਆ।
ਹੂੰ
ਕੋਈ ਯਾਰ ਬੋਲਾਂ ਕਿਵੇਂ ਯਾਰ, ਜਦੋਂ ਮੋਹ ਪਿਆਰ ਹੀ ਹੈ ਨਹੀਂ ਮੇਰਾ ਇੰਨਾ ਉਹਦੇ ਨਾਲ, ਬਸ ਹਿਸਾਬ ਦਾ ਹੀ ਚੱਲੀਦਾ।
ਸਿੱਧਾ ਹੀ ਮੰਨੀ ਜਾਂਦਾ ਇਹ ਤਾਂ ਮੋਹ ਪਿਆਰ ਹੀ ਹੈ ਨਹੀਂ ਇਹਦਾ, ਬਾਹਰ ਵਾਲੀ ਨਾਲ ਹੀ ਆ।
ਹਾਂ, ਉਹਦੇ ਨਾਲ ਬਹੁਤ ਆ ਬਈ, ਰੂਹਾਂ ਵਾਲਾ ਪਿਆਰ ਆ ਉਹਦੇ ਨਾਲ ਤਾਂ ਯਾਰ।
ਉਹਦੇ ਨਾਲ ਰੂਹਾਂ ਵਾਲਾ ਪਿਆਰ।
ਹਾਂ।
ਬਈ ਯਾਰ ਇਹੋ ਜਿਹੀ ਕਿਹੜੀ ਜਨਾਨੀ ਹੋਊ, ਉਹ ਏਡੀ ਸਿਆਣੀ ਜਨਾਨੀ, ਉਹਦੇ ਕੋਲੇ ਬਹਿ ਕੇ ਉਹ ਆਪਦੀ ਸਹੇਲੀ ਨਾਲ ਗੱਲਾਂ ਕਰੀ ਜਾਂਦਾ ਇਹ, ਤੇ ਉਹ ਫਿਰ ਵੀ ਜਰੀ ਜਾਂਦੀ ਹੈ।
ਹੂੰ ਹੂੰ
ਉਹ ਮੈਨੂੰ ਉਹਨੇ ਕਿਹਾ ਕਿ ਵੀ ਬਈ ਬਾਈ ਤੂੰ ਉਹਦੇ ਨਾਲ ਰਹਿਣਾ, ਤੂੰ ਉਹਨੂੰ ਸਮਝਾ।
ਹੁਣ ਮੈਂ ਇਹਨੂੰ ਦੋ ਤਿੰਨ ਵਾਰੀ ਸਮਝਾਇਆ ਵੀ ਵੇਖ ਤੇਰੇ ਹੱਥ ਆ ਭਰਾਵਾ ਇੱਜ਼ਤ, ਤੇਰੇ ਦੋ ਸੋਹਣੇ ਜਵਾਕ ਆ, ਕੱਲ ਨੂੰ ਉਹ ਹਿੱਲ ਗਈ ਮੁੜ ਕੇ ਤੂੰ ਉਹਨੂੰ ਤਲਾਕ ਦਿੰਦਾ ਫਿਰੇਂਗਾ, ਤੁਹਾਡੇ ਜਵਾਕਾਂ ਦੀ ਜ਼ਿੰਦਗੀ।
ਕੁੜੀਆਂ 'ਚ ਸਹਿਣਸ਼ੀਲਤਾ ਵੱਧ ਹੁੰਦੀ ਹੈ ਫਿਰ।
ਬਈ ਇਹ ਸਹਿਣਸ਼ੀਲਤਾ ਜੇ ਜਨਾਨੀ ਸਬਰ ਕਰਨ ਤੇ ਆ ਜੇ ਨਾ ਤਾਂ ਬਹੁਤ ਹੁੰਦਾ, ਤੇ ਜੇ ਨਹੀਂ ਜਦੋਂ ਉਹਦਾ ਸਬਰ ਟੁੱਟ ਗਿਆ ਫਿਰ ਉਹਨੂੰ ਕੋਈ ਰੋਕਣ ਵਾਲਾ ਹੈ ਨਹੀਂਗਾ।
ਦੋਸਤੋ ਕਹਿੰਦੇ ਹੁੰਦੇ ਆ ਨਾ ਵੀ ਇਹ ਜਿਹੜਾ ਪਰਿਵਾਰ ਦਾ ਜੀ ਹੁੰਦਾ ਉਹੀ ਐਂਡ ਦੇ ਉੱਤੇ ਕੰਮ ਆਉਂਦਾ, ਨਾ ਕਿ ਹੋਰ ਕੋਈ ਕੰਮ ਆਊਗਾ, ਠੀਕ ਹੈ। ਜਿਹੜੀ ਕੁੜੀ ਇਹਦੇ ਨਾਲ ਪੈ- ਜੁੜੀ ਹੋਈ ਆ ਉਹ ਸਿਰਫ ਪੈਸਿਆਂ ਕਰਕੇ ਜੁੜੀ ਹੋਈ ਆ। ਜੇ ਉਹਦੇ ਪੈਸੇ ਉਹਨੂੰ ਦਿੰਦਾ, ਠੀਕ ਹੈ, ਫੇਰ ਹੀ ਉਹ ਜੁੜੀ ਹੋਈ ਹੈ ਇਹਦੇ ਨਾਲ। ਜਿੱਦੇ ਪੈਸੇ ਦੇ ਨੂੰ ਹਟ ਗਿਆ, ਐ ਤਾਂ ਹੈ ਨਹੀਂ ਇਹ ਬਾਹਲਾ ਸੋਹਣਾ ਹੈਗਾ, ਬਾਹਲਾ ਸੁਨੱਖਾ ਹੈਗਾ ਵੀ ਇਹਦੇ ਨਾਲ ਇਹਦੇ ਇਹਦੇ ਬਿਨਾਂ ਉਹ ਰਹਿ ਨਹੀਂ ਸਕਦੀ। ਉਹ ਸਿਰਫ ਪੈਸਿਆਂ ਕਰਕੇ ਜੁੜੀ ਹੋਈ ਆ, ਠੀਕ ਹੈ। ਉਹਨੇ ਅ, ਪੈਸਾ ਹੀ ਇਹ ਤੋਂ ਲੈ ਕੇ ਪੈਸੇ ਨਾਲ ਹੀ ਆਪਦਾ ਸਿਸਟਮ ਜੋੜਿਆ ਹੋਇਆ, ਬਸ ਇਹਦਾ ਤਾਂ ਇੱਕ ਇਸਤੇਮਾਲ ਕਰ ਰਹੀ ਆ ਉਹ, ਠੀਕ ਹੈ। ਪਰ ਇਸ ਕੰਜਰ ਨੂੰ, ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਮੇਰੇ ਨਾਲ ਹੋ ਕੀ ਰਿਹਾ। ਬਈ ਤੈਨੂੰ ਪਤਾ ਨਹੀਂ ਲੱਗਦਾ ਪਿਆ ਵੀ ਕੀ ਹੋਈ ਜਾਂਦਾ?
ਨਾ ਯਾਰ ਬਈ, ਮੈਨੂੰ ਤਾਂ ਕੁਝ ਨਹੀਂ ਪਤਾ ਲੱਗਦਾ ਯਾਰ, ਬਸ ਆਹ ਕੰਮ ਹੋਇਆ ਪਿਆ ਜਿਵੇਂ ਕਿਸੇ ਨੇ ਕੋਈ ਕਰਾਇਆ ਹੁੰਦਾ ਯਾਰ ਮੇਰੇ ਦਿਲ।
ਕਿਹਨੇ ਕਰਾਇਆ ਹੁੰਦਾ?
ਉਹ ਜਨਾਨੀ ਨਹੀਂ ਰਹਿਣਾ ਬਈ, ਮੇਰੇ ਦਿਲ ਚੋਂ ਨਹੀਂ ਨਿਕਲਦੀ ਯਾਰ।
ਜਿਹਦੇ ਨਾਲ ਰਹਿਣਾ ਤੂੰ? ਦਿਲ ਚੋਂ ਨਹੀਂ ਨਿਕਲਦੀ ਹੈ?
ਹਾਂ, ਨਹੀਂ ਨਿਕਲਦੀ।
ਕੀ ਪਾਇਆ ਤੇਰੇ ਸਿਰ ਚੋਂ?
ਬਈ ਕੀ ਪਤਾ ਯਾਰ ਕੀ ਟੂਣੇ ਟੱਪੇ ਕਰਾਏ ਹੋਣਗੇ ਯਾਰ ਉਹਨੇ।
ਕੀ ਟੂਣੇ ਟੱਪੇ ਕਰਾਏ ਹੋਣਗੇ?
ਬਈ ਕੀ ਪਤਾ ਹੋ ਸਕਦਾ ਕਿਰਾਇਆ ਹੋਵੇ ਕੁਛ।
ਹੂੰ
ਜਿਹੜਾ ਬੰਦਾ ਹੁਣ ਇਹ ਸਾਡੇ ਸਮਝਾਏ ਤੇ ਘਰੇ ਇਹ ਸੋਹਣੇ ਇੰਨੇ ਜਵਾਕ ਆ ਨਾ, ਵੀ ਉਹਨਾਂ ਦਾ ਮੋਹ ਨਹੀਂ ਕਰਦਾ ਯਾਰ, ਤੇ ਵੀ ਉਹਦਾ ਹੀ ਬਾਹਲਾ ਕਰੀ ਜਾਂਦਾ।
ਹੂੰ
ਅਕਸਰ ਮੋਹ ਪਿਆਰ ਤਾਂ ਜਿਹਦੀ ਇਹ ਘਰ ਵਾਲੇ ਨੂੰ ਸੱਤ ਅੱਠ ਸਾਲ ਹੋ ਗਏ, ਦਸ ਸਾਲ ਵਿਆਹ ਕੇ ਲਿਆਏ ਨੂੰ, ਤੇ ਉਹਦੇ ਨਾਲ ਤਾਂ ਪਹਿਲਾਂ ਸੀਗਾ ਹੀ ਇਹਦਾ ਵੀ ਜਿਹੜਾ ਹੁਣ ਹੀ ਦੋ ਸਾਲਾਂ 'ਚ ਇੰਨਾ ਭੰਗ ਹੋ ਗਿਆ ਵੀ ਕੀ ਗੱਲ ਕੀ ਕੀ ਹੋ ਸਕਦਾ।
ਹੂੰ
ਬਈ ਯਾਰ ਅੱਜ ਕੱਲ੍ਹ ਬਹੁਤ ਕੁਛ ਹੋਈ ਜਾਂਦਾ ਨਾ, ਵੀ ਅੱਗੇ ਕਹਿੰਦੇ ਸੀ ਡਾਂਗਾ ਸੋਟੀਆਂ ਵਾਲਾ ਦੁਸ਼ਮਣੀ ਹੁੰਦੀ ਸੀ, ਅੱਜ ਕੱਲ੍ਹ ਦੁਸ਼ਮਣੀ ਬੜੀ ਮਿੱਠੀ ਆ।
ਹੂੰ ਹੂੰ ਹੂੰ
ਕੁਛ ਨਾ ਕੁਛ ਕਰਾ ਦੇਣਾ, ਕੁਛ ਕਿਸੇ ਤੇ ਕੋਈ ਉਹੋ ਜਿਹਾ ਕੰਮ ਕਰ ਦੇਣਾ। ਅੱਜ ਕੱਲ੍ਹ ਇਹੋ ਜਿਹੀਆਂ ਲੋਕਾਂ ਲੋਕ ਇਹ ਦੁਸ਼ਮਣੀਆਂ ਕੱਢਦੇ ਆ।
ਹੂੰ
ਹੋ ਸਕਦਾ ਉਹ ਜਨਾਨੀ ਨੇ ਇਹਦੇ ਕੋਈ ਸਿਰ 'ਚ ਹੀ ਚੀਜ਼ ਇਹੋ ਜਿਹੀ ਪਾਈ ਹੋਵੇ, ਟੂਣੇ ਟੱਪੇ ਵਾਲੇ ਬਥੇਰੇ ਫਿਰਦੇ ਆ, ਆ ਖਬਰਾਂ ਨਹੀਂ ਆਉਂਦੀਆਂ ਹੁੰਦੀਆਂ, ਜ- ਜਨਾਨੀ ਬੱਸ 'ਚ ਕਰਾ ਲਓ, ਬੰਦਾ ਬੱਸ 'ਚ ਕਰਾ ਲਓ, ਹੋ ਸਕਦਾ ਬੱਸ 'ਚ ਹੀ ਕੀਤਾ ਹੋਵੇ।
ਹੂੰ। ਉਹਦੇ ਪਰਿਵਾਰ ਨੂੰ ਪਤਾ ਬਈ ਤੂੰ ਉਹ ਜਨਾਨੀ ਨਾਲ ਰਹਿਣਾ?
ਹਾਂ ਬਈ, ਮੈਂ ਜਾਣਾ ਆਉਣਾ ਵੀ ਆ, ਸਾਰੇ ਜਾਣਦੇ ਆ ਮੈਨੂੰ।
ਅੱਛਾ, ਉਹਨਾਂ ਦੇ ਘਰੇ ਜਾਣਾ ਆਉਣਾ ਵੀ ਹੈ।
ਹਾਂ ਹਾਂ, ਜਾਣਾ ਆਉਣਾ ਬਈ।
ਕੋਈ ਰੋਕ ਟੋਕ ਨਹੀਂ ਹੈਗੀ ਉਹਨੂੰ? ਇਹ ਨਹੀਂ ਹੈਗਾ ਵੀ ਉਹਦੇ ਜਵਾਕ ਆ, ਉਹਦੇ ਵਿਆਹ ਹੋਇਆ ਹੋਇਆ, ਕੁਛ ਨਹੀਂ?
ਨਾ ਨਾ ਬਈ, ਕੋਈ ਰੋਕ ਟੋਕ ਨਹੀਂ ਯਾਰ, ਵਧੀਆ ਆਪਾਂ ਨੂੰ ਸਮਝਦੇ ਆ।
ਬਾਈ ਉਹਨਾਂ ਨੂੰ ਪੈਸੇ ਯਾਰ, ਪੈਸਿਆਂ ਤੱਕ ਮਤਲਬ ਉਹਨਾਂ ਨੂੰ, ਉਹਨਾਂ ਨੂੰ ਪੈਸਿਆਂ ਤੱਕ ਮਤਲਬ ਆ।
ਮਾਂ ਪਿਓ, ਉਹਦੇ ਮਾਂ ਪਿਓ ਨੂੰ ਵੀ ਪੈਸਿਆਂ ਦਾ ਕੀ ਤੇ ਇਹਨੂੰ ਪਤਾ ਨਹੀਂ ਲੱਗਦਾ,
ਇਹਨੂੰ ਕੋਈ ਇਹਨੂੰ ਕੁਛ ਨਹੀਂ, ਇਹ ਬਸ ਜਿਵੇਂ ਰੁਪਈਏ ਆਉਂਦੇ ਆ, ਹਾਂ ਇਹ ਇਸ਼ਾਰਿਆਂ ਤੇ ਇਹ ਤਾਂ ਬਸ ਇੰਨਾ ਕੁ ਹੈਗਾ, ਘਰ ਦੇ ਖਰਚੇ ਪਾਣੀ ਦੇ ਕੇ ਆਪਦੀ ਜਨਾਨੀ ਨੂੰ ਵੀਹ ਹਜ਼ਾਰ ਦੇ ਦਿੰਦਾ ਵੀ ਆਪਦੇ ਲੀੜੇ ਕੱਪੜੇ ਲੈ।
ਇਹ ਇਸ਼ਾਰਿਆਂ ਚੱਲਦਾ। ਫਿਰ ਯਾਰ ਫਿਰ ਬਈ ਇਹੋ ਜਿਹੀ ਜ਼ਿੰਦਗੀ ਤੋਂ ਕੀ ਲੈਣਾ ਹੈ, ਜਦੋਂ ਤੇਰੀ ਜ਼ਿੰਦਗੀ 'ਚ ਸਕੂਨ ਹੈਗਾ? ਭਲਾ ਦੱਸ ਮੈਨੂੰ, ਸਕੂਨ ਹੈਗਾ?
ਸਕੂਨ ਤਾਂ ਯਾਰ ਬਈ ਮਾੜਾ ਮੋਟਾ ਹੀ ਆ, ਬਸ ਤੁਰੇ ਫਿਰੇ ਆ।
ਸਕੂਨ ਯਾਰ ਬਈ ਗੱਲ ਸੁਣ, ਤੂੰ ਨਾ ਤਾਂ ਇੱਧਰ ਆ ਸਕਦਾ, ਆਪਦੇ ਘਰੇ ਆ ਸਕਦਾ, ਨਾ ਤੂੰ ਉੱਥੇ ਜਾ ਸਕਦਾ, ਨਾ ਤੂੰ ਉਹਦੇ ਨਾਲ ਖੁਸ਼ ਰਹਿ ਸਕਦਾ, ਨਾ ਇੱਧਰ ਖੁਸ਼ ਰਹਿ ਸਕਦਾ, ਨਾ ਉਹਦੇ ਜਵਾਕਾਂ ਬਾਰੇ ਸੋਚ ਸਕਦਾ।
ਬਈ ਇਹਨੂੰ ਇੱਕ ਚੀਜ਼ ਇਹਨੂੰ ਇੱਕ ਚੀਜ਼ ਪੁੱਛ ਹੈ ਬਈ,
ਫਿਰ ਯਾਰ ਸਕੂਨ ਕਿੱਥੇ ਆ ਤੇਰਾ? ਸਕੂਨ ਕਿੱਧਰ ਗਿਆ ਤੇਰਾ?
ਮੈਂ ਇੱਕ ਚੀਜ਼ ਇਹਨੂੰ ਪੁੱਛਣਾ ਚਾਹੁੰਦਾ। ਮੈਂ ਉਹਨੂੰ ਇੱਕ ਚੀਜ਼ ਸਮਝਾਈ ਸੀ, ਮੈਂ ਕਿਹਾ ਹੁਣ ਤੇਰਾ ਸਕੂਨ ਤੇਰੇ ਮਨ 'ਚ ਆ, ਤੇਰੀ ਜਨਾਨੀ ਸਹੀ ਆ, ਤੈਨੂੰ ਸੁਧਾਰ ਰਹੀ ਆ।
ਹੂੰ
ਜੇ ਉਹ ਕੱਲ੍ਹ ਨੂੰ ਹਿੱਲ ਗਈ, ਤੇਰਾ ਦਿਮਾਗ ਘਰੇ ਹੋਊਗਾ ਵੀ ਉਹ ਕਿਤੇ ਕਿਸੇ ਪਾਸੇ ਕਿਸੇ ਨਾਲ ਗਈ ਨਾ ਹੋਵੇ ਜਾਂ ਘਰੇ ਨਾ ਕਿਸੇ ਨੂੰ ਸੱਦੀ ਬੈਠੀ ਹੋਵੇ, ਇਦੋਂ ਇਦੋਂ ਵੱਧ ਮੈਂਟਲ ਹੋਊਗਾ ਇਹ।
ਸਾਂਭ ਲਾ ਹੁਣ, ਸਾਂਭਣੀ ਆ। ਹੂੰ
ਹੁਣ ਤਾਂ ਚੱਲ ਫਿਰ ਵੀ ਉਧਰੋਂ ਦਸ ਦਿਨ ਪੰਦਰਾਂ ਦਿਨ ਉਹਦੇ ਕੋਲੇ ਨਾ ਜਾਵੇ ਇਹ, ਤੇ ਇਹਦਾ ਹੋ ਸਕਦਾ ਮਨ ਸੰਤੋਸ਼ ਇੱਧਰ ਨੂੰ ਹੋ ਜੇ।
ਹੂੰ ਹੂੰ
ਤੇ ਜੇ ਉਹ ਜਨਾਨੀ ਨੇ ਮਾੜਾ ਮੋਟਾ ਗਲਤ ਸਟੈਪ ਚੱਕ ਲਿਆ, ਮੁੜ ਕੇ ਜਮਾਂ ਹੀ ਇਹਦਾ ਸਕੂਨ ਵਿਗੜੂਗਾ, ਫਿਰ ਉਹ ਉਹਦੇ ਨਾਲ ਦਿਮਾਗ ਇਹਦਾ ਘਰੇ ਹੋਊਗਾ।
ਹੂੰ ਹੂੰ ਹੂੰ।
ਬਈ ਬਹੁਤ ਬੰਦਿਆਂ ਨਾਲ ਵੇਖਾਂਗਾ ਮੈਂ ਇਹ, ਜਨਾਨੀਆਂ ਪਹਿਲਾਂ ਸਹੀ ਹੁੰਦੀਆਂ, ਬੰਦੇ ਆਪਦੀ ਆਪ ਖਰਾਬ ਕਰ ਲੈਂਦੇ।
ਹੂੰ। ਇਹ ਇਕੱਲਾ ਇਹਦੇ ਨਾਲ ਨਹੀਂ ਹੈਗਾ ਬਈ, ਬਹੁਤ ਇਦਾਂ ਦੇ ਲੋਕ ਹੈਗੇ ਜਿਹੜੇ ਬਾਹਰ ਮੂੰਹ ਮਾਰਦੇ ਆ, ਬਾਹਰ ਰਹਿੰਦੇ ਆ, ਆਪਦੀ ਘਰ ਵਾਲੀ ਨੂੰ ਸਮਝਦੇ ਨਹੀਂ।
ਹੂੰ ਹੂੰ ਹਾਂ ਬਾਈ, ਬਹੁਤ ਜ਼ਿਆਦਾ। ਬਾਈ ਮੈਂ ਤੈਨੂੰ ਗੱਲ ਦੱਸ ਦਿੰਦਾ, ਕਈ ਅੱਗੇ ਹੁੰਦਾ ਸੀ, ਹੁਣ ਜਨਾਨੀ ਕੁੜੀਆਂ ਜਾਂ ਮੁੰਡੇ ਆ ਨਾ ਜਿਹੜੇ ਕਿਸੇ ਨੂੰ ਕਿਸੇ ਚੱਲ ਲਵ ਮੈਰਿਜਾਂ ਬਹੁਤ ਚੱਲ ਪਈਆਂ, ਉਦੋਂ ਬਾਅਦ ਜੇ ਕਿਸੇ ਦੀ ਕੁੜੀ ਦਾ ਵਿਆਹ ਵੀ ਹੋ ਜਾਏ ਨਾ, ਉਹ ਆਪਦੇ ਘਰ ਵਾਲੇ ਨਾਲ ਹੀ ਐਡਜਸਟਮੈਂਟ ਕਰਨ ਲੱਗ ਜਾਂਦੀ ਹੈ।
ਹੂੰ
ਤੇ ਕਈ ਬੰਦੇ ਇਹੋ ਜਿਹੇ ਵੇਖੇ ਮੈਂ, ਉਹ ਉਹਨੇ ਸਹੇਲੀ ਬਣਾ ਲਈ, ਮੈਂ ਉਹਦੇ ਨਾਲ ਗੱਲ ਕਰ ਲਈ, ਉਹਦੇ ਨਾਲ ਗੱਲ ਕਰ ਲਈ, ਜਨਾਨੀਆਂ ਨੂੰ ਘਰੇ ਪਤਾ ਲੱਗ ਜਾਂਦਾ, ਕਹਿਣ ਉਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਨਹੀਂ ਹਟਦੇ, ਫਿਰ ਉਹ ਅੱਕ ਕੇ ਗਲਤ ਸਟੈਪ ਚੱਕਦੀਆਂ।
ਹੂੰ ਹੂੰ
ਨੱਬ- ਅਹ ਮੰਨ ਕੇ ਚੱਲ ਸੱਤਰ ਅੱਸੀ ਪਰਸੈਂਟ ਇਹੋ ਜਿਹੇ ਹੋਈਆਂ ਵਾਂ ਘਰ।
ਹੂੰ
ਤੇ ਜਿਹੜੇ ਊਂ ਵੀਹ ਤੀਹ ਆ ਜਿਨ੍ਹਾਂ ਨੇ ਤਾਂ ਪਾਸੇ ਵੀ ਕਹਿੰਦੇ ਹੁੰਦੇ ਹਰ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ ਹੈ ਨਾ, ਜਿਨ੍ਹਾਂ ਨੇ ਕੁੜੀਆਂ ਨੇ ਨਹੀਂ ਸਹੀ ਹੋਣਾ, ਉਹ ਤਾਂ ਭ- ਨਾ ਕੁਆਰੀਆਂ ਸਹੀ ਹੋਣ ਤੇ ਨਾ ਵਿਆਹੀਆਂ ਹੋਣ।
ਹੂੰ ਸਹੀ ਹੈ, ਸਹੀ ਹੈ।
ਵੀ ਹੁਣ ਜੇ ਇਹ ਬੰਦਾ ਇਹਨੂੰ ਮੌਕਾ ਦੇ ਰਹੀ ਆ, ਉਹ ਦੋ ਤਿੰਨ ਸਾਲਾਂ ਦਾ ਸਮਝਾ ਰਹੀ ਆ, ਉਹਨੇ ਮੇਰੇ ਨਾਲ ਵੀ ਬਹੁਤ ਮਿਹਨਤਾਂ ਕੀਤੀਆਂ ਮੈਨੂੰ ਬਾਈ ਵੀ ਇਹਨੂੰ ਸਮਝਾ ਲਾ, ਇਹਨੂੰ ਸਮਝਾ ਲਾ।
ਹੂੰ
ਇਹਦੇ ਨਾਲ ਮੈਂ ਘੱਟੋ ਘੱਟ ਹੁਣ ਵੀਹ ਦਿਨ ਹੋ ਗਏ ਤੇ ਮੱਥਾ ਮਾਰਦੇ ਨੂੰ, ਤੇ ਹੁਣ ਮੈਂ ਇਹਨੂੰ ਰੱਖਦਾ ਵੀ ਕੋਲੇ ਆ, ਮਿਲਣ ਨਹੀਂ ਦਿੰਦਾ ਉਹਦੇ ਨਾਲ।
ਹੂੰ ਹੂੰ ਹੂੰ।
ਹੁਣ ਇਹਦਾ ਮਨ ਹੋਏ ਕਹਿੰਦਾ ਮੈਨੂੰ ਥੋੜਾ ਥੋੜਾ ਉਹਦੇ ਨਾਲੋਂ ਟੁੱਟਣ ਤੇ, ਮੈਂ ਕਿਹਾ ਇਹੀ ਤੂੰ ਆਦੀ ਘਰ ਵਾਲੀ ਨਾਲ ਮੋਹ, ਨਾ ਮੈਂ ਜਾਣ ਨਹੀਂ ਦਿੰਦਾ।
ਹੁਣ ਤੂੰ ਇਹਨੂੰ ਭੇਜਦਾ ਨਹੀਂ ਉਹਦੇ ਕੋਲ? ਜਾਣ ਜਾਣ ਨਹੀਂ ਦਿੰਦਾ ਬਈ?
ਨਾ ਬਈ, ਜਾਣ ਨਹੀਂ ਦਿੰਦਾ।
ਔਖਾ ਹੋਇਆ?
ਹਾਂ ਔਖਾ ਬਈ, ਹਫ਼ਤਾ ਤਾਂ ਬਹੁਤ ਔਖਾ ਹੋਇਆ ਯਾਰ।
ਰੋਇਆ ਯਾਰ, ਹਫ਼ਤਾ ਕੁ ਰੋਇਆ ਮੇਰੇ ਕੋਲੇ, ਬਹੁਤ ਰੋਇਆ, ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦਾ। ਤੇ ਹੁਣ ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਹੁਣ ਕਿਵੇਂ ਆ?
ਹੂੰ
ਕਹਿੰਦਾ ਹੁਣ ਮੇਰੀ ਫੀਲਿੰਗ ਮੈਨੂੰ ਥੋੜੀ ਥੋੜੀ ਆਪਦੇ ਘਰ ਨਾਲ ਮੋਹ ਪੈਣ ਲੱਗ ਪੈਂਦੀ ਆ।
ਹੂੰ।
ਮੈਂ ਕਿਹਾ ਵੀ ਇਹੀ ਤੂੰ ਹੁਣ ਮੰਨ ਲਾ ਵੀਹ ਪੱਚੀ ਦਿਨ ਆਪਾਂ ਹੋਰ ਨਹੀਂ ਜਾਣਾ।
ਉਹ ਹੁਣ ਜਨਾਨੀ ਕੁੜੀ ਫੋਨ ਲਾਉਂਦੀ ਐ ਇਹਨੂੰ?
ਉਹ ਫੋਨ ਤੇ ਮੈਂ ਚੱਕ ਨਹੀਂ ਦਿੰਦਾ, ਮੇਰੇ ਕੋਲੇ ਹੁੰਦਾ ਫੋਨ ਇਹਦਾ।
ਹੂੰ
ਮੈਂ ਉਹਨੂੰ ਸਿੱਧਾ ਕਹਤਾ, ਮੈਂ ਕਿਹਾ ਇਹਦੇ ਨਾਲ ਨਾਤਾ ਤੋੜ, ਨਹੀਂ ਮੈਂ ਪੁਲਿਸ ਨੂੰ ਫੜਾਊਂਗਾ। ਮੈਂ ਉਹ ਕੁੜੀ ਨੂੰ ਵੀ ਕਹਤਾ ਦੀ ਜਿਹੜੀ ਦੀ ਘਰ ਵਾਲੀ ਹੈ ਵੀ ਤੂੰ ਮੇਰੇ ਨਾਲ ਸਹਿਮਤ ਹੈ?
ਹੂੰ।
ਕਹਿੰਦੀ ਹਾਂ। ਮੈਂ ਕਿਹਾ ਚੁੱਪ ਕਰਕੇ ਥਾਣੇ ਚੱਲਾਂਗੇ ਵੀ ਸਾਡੇ ਬੰਦੇ ਨੂੰ ਬਲੈਕਮੇਲ ਕਰਦੀ, ਇੰਨੇ ਪੈਸੇ ਖਾ ਗਈ।
ਹੁਣ ਕੀ ਕਹਿਣਾ ਚਾਹੁੰਦੇ ਆ ਜਿਹੜੇ ਲੋਕ ਜਿਹੜੇ ਅ, ਬਾਹਰ ਮੂੰਹ ਮਾਰਦੇ ਆ, ਬਾਹਰ ਆਪਦੀਆਂ ਜਨਾਨੀਆਂ ਨਾਲ ਧੋਖਾ ਕਰਦੇ ਆ, ਪਰ ਉਹਨਾਂ ਨਾਲ ਕੀ ਕਹਿਣਾ ਚਾਹੁੰਦੇ?
ਬਾਈ ਯਾਰ ਇੱਕ ਚੀਜ਼ ਦੇਖ ਲਓ, ਜੇ ਜਿਹੜੀ ਸ਼ੇਪ ਆ ਜਨਾਨੀ ਦੀ, ਉਹ ਘਰੇ ਵੀ ਉਹੀ ਆ, ਬਾਹਰ ਵੀ ਉਹੀ ਆ।
ਹੂੰ
ਉਹਦੇ ਕੋਈ ਅਲੱਗ ਸਿਸਟਮ ਨਹੀਂ ਲੱਗਿਆ ਤੇ ਘਰ ਵਾਲੀ ਦੇ ਕੋਈ ਅਲੱਗ ਨਹੀਂ ਲੱਗਿਆ ਨਾ। ਜਿਹੜਾ ਤੁਸੀਂ ਬਾਹਰ ਮੋਹ ਮਾਰਨਾ ਉਹੀ ਉਹਦੀ ਘਰ ਵਾਲੀ ਨੂੰ ਮੋਹ ਪਿਆਰ ਦਿਓ, ਨਾ ਤਾਂ ਉਹ ਗਲਤ ਸਟੈਪ ਚੱਕੇ, ਨਾ ਹੁਣ ਤੁਹਾਡਾ ਫੋਨ ਘਰੇ ਪਿਆ, ਨਾ ਤੁਹਾਡਾ ਫੋਨ ਨੂੰ ਕੋਈ ਟੈਨਸ਼ਨ ਹੋਵੇ, ਨਾ ਤੁਹਾਨੂੰ ਕੋਈ ਟੈਨਸ਼ਨ ਹੋਵੇ, ਤੁਸੀਂ ਆਪਦਾ ਨਜ਼ਾਰੇ ਨਾਲ ਜ਼ਿੰਦਗੀ ਜਿਓਗੇ।
ਹੂੰ।
ਜੇ ਅੱਜ ਤੁਸੀਂ ਫੜੇ ਗਏ ਆ, ਤੁਸੀਂ ਸਾਰੀ ਜ਼ਿੰਦਗੀ ਲਈ ਕਾਣੇ ਆ।
ਧੱਕੇ ਖਾ ਲਓ ਬਾਹਰ, ਕੰਜਰਪੁਣਾ ਕਰ ਲਓ ਯਾਰ, ਪਰ ਆਪਦੀ ਘਰ ਵਾਲੀ ਤਾਂ ਸਮਝੋ, ਆਪਦੇ ਘਰੇ ਤਾਂ ਆਓ, ਸ਼ਾਮ ਨੂੰ ਆਪਦੇ ਘਰੇ ਤਾਂ ਆਓ।
ਹਾਂ, ਉਹਨੂੰ ਤਾਂ ਮੋਹ ਉਹਨੂੰ ਬਣਦਾ ਹੱਕ ਯਾਰ, ਉਹਦਾ ਮੋਹ ਪਿਆਰ ਉਹਨਾਂ ਉਹਨੂੰ ਜ਼ਰੂਰ ਦਿਓ।
ਹੂੰ। ਘਰ ਵਾਲੀ ਇੰਨੀ ਕਮਲੀ ਵੀ ਨਹੀਂ ਹੁੰਦੀ, ਉਹਨੂੰ ਸਾਰਾ ਪਤਾ ਹੁੰਦਾ ਯਾਰ ਵੀ ਇਹ ਕੀ ਕਰਦਾ ਕੀ ਨਹੀਂ ਕਰਦਾ, ਪਰ ਆਪਦੇ ਘਰ ਦੇ ਘਰ ਨੂੰ ਤਾਂ ਸਮਝੇ ਯਾਰ ਬੰਦਾ।
ਬਈ ਉਹਨੇ ਡੇਢ ਸਾਲ
ਹੁਣ ਤੈਨੂੰ ਤੈਨੂੰ ਲੱਗਦਾ ਵੀ ਮੈਂ ਗਲਤ ਕਰ ਕੀ ਕਰ ਰਿਹਾ ਸੀਗਾ?
ਬਈ ਮੰਨਦਾ ਮੈਂ ਗਲਤ ਕੀਤਾ, ਘਰ ਵਾਲੀ ਮੇਰੀ ਬਹੁਤ ਸਹੀ ਆ ਮੈਨੂੰ ਪਤਾ, ਪਰ ਯਾਰ ਉਹਨੇ ਮੈਨੂੰ ਦੋ ਤਿੰਨ ਵਾਰੀ ਉੱਤੋਂ ਫੜ ਵੀ ਲਿਆ, ਠੀਕ ਆ, ਪਰ ਉਹ ਕੁੜੀ ਬਹੁਤ ਸਿਆਣੀ ਯਾਰ ਮੇਰਾ ਕਰਦੀ ਆ ਹਨਾ।
ਹੂੰ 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 ਹੂੰ। ਹਜੇ ਵੀ ਉਹ ਗੱਲ ਚੋਂ ਨਿਕਲ ਨਹੀਂ ਰਿਹਾ।
ਮੈਂ ਬਈ ਹਜੇ ਕੱਢੂੰਗਾ, ਇਹ ਵੀਹ ਕੁ ਦਿਨ ਹੀ ਹੋਏ ਆ, ਪਹਿਲਾਂ ਬਾਹਲਾ ਕਰਦਾ ਸੀਗਾ, ਹੁਣ ਘਟ ਗਿਆ।
ਹੂੰ
ਠੀਕ ਆ, ਜੇ ਡੇਢ ਸਾਲ ਇਹਦੀ ਜ- ਘਰ ਵਾਲੀ ਨੇ ਇੰਨਾ ਕੁ ਸਬਰ ਰੱਖਿਆ, ਕਿਸੇ ਨੂੰ ਨਹੀਂ ਦੱਸਿਆ। ਉਦੋਂ ਬਾਅਦ ਜਦੋਂ ਬਾਈ ਜਮਾ ਇਹਦਾ ਜਦੋਂ ਦੋ ਤਿੰਨ ਵਾਰੀ ਉਹਨੇ ਫੜ ਲਿਆ ਉੱਤੋਂ, ਫੇਰ ਉਹਨੇ ਮੈਨੂੰ ਦੱਸਿਆ, ਮੈਨੂੰ ਕਹਿੰਦੀ ਬਾਈ ਵੀ ਤੇਰਾ ਯਾਰ ਆਹ ਕੁਛ ਕਰੀ ਜਾਂਦਾ, ਵੀ ਕੱਲ ਨੂੰ ਮੈਂ ਕੋਈ ਗਲਤ ਸਟੈਪ ਚੱਕ ਲਿਆ ਫੇਰ ਨਾ ਤੁਸੀਂ ਕਿਉਂ ਵੀ ਤੁਸੀਂ ਮੈਨੂੰ ਕਹਿਣਾ ਹਨਾ ਵੀ ਤੂੰ ਆਹ ਕੀ ਕੀਤਾ।
ਹੂੰ ਹੂੰ
ਤੇ ਹੁਣ ਤੁਸੀਂ ਇਹਨੂੰ ਸਮਝਾਓ।
ਫਿਰ ਜੇ ਮੁੰਡਾ ਗਲਤ ਹੋਵੇ ਬਈ, ਕਹਿੰਦੇ ਹੁੰਦੇ ਵੀ ਕੁਛ ਨਹੀਂ ਹੁੰਦਾ, ਜਦੋਂ ਕੁੜੀ ਗਲਤ ਹੋ ਜੇ ਉਦੋਂ ਕੁੜੀ ਦੇ ਬਾਲੇ ਉਲਟ ਹੁੰਦੇ ਆ ਲੋਕ।
ਹੁਣ ਪਹਿਲਾਂ ਇਹ ਹਾਂ ਬਈ ਉਦੋਂ ਉਲਟ ਹੋਣੀ ਆ। ਹੁਣ ਕੁੜੀ ਨੂੰ ਆਪਾਂ ਹੀਰਾ ਕਹਿੰਦੇ ਹੁੰਦੇ ਆ, ਤੇ ਹੀਰੇ 'ਚ ਇੱਕ ਵਾਰੀ ਤਰੇੜ ਆ ਜੇ ਤਾਂ ਉਹ ਦੁਬਾਰੇ ਹੀਰਾ ਨਹੀਂ ਬਣਦੀ।
ਹੂੰ
ਤੇ ਮੁੰਡਾ ਤਾਂ ਲੋਹੇ ਵਾਲਾ ਕੰਮ ਹੀ ਆ, ਕੁੱਟ ਕੇ ਇੱਧਰ ਨੂੰ ਸਿੱਧਾ ਕਰ ਲਾ ਤੇ ਭਲਾ ਇੱਧਰ ਨੂੰ ਕਰ ਲਾ, ਠੀਕ ਆ।
ਹੂੰ
ਮੁੰਡੇ ਨੂੰ ਹੁਣ ਆਪਾਂ ਕਹਿ ਦਿੰਦੇ ਹਾਂ, ਪਰ ਮੁੰਡੇ ਨੂੰ ਇੱਕ ਚੀਜ਼ ਸਮਝਣੀ ਚਾਹੀਦੀ, ਜਦੋਂ ਕਿਸੇ ਦੀ ਧੀ ਆਪਣੀ ਭੈਣ ਕੱਲ੍ਹ ਨੂੰ ਕਿਸੇ ਦੇ ਵਿਆਹ ਕੇ ਜਾਂਦੀ ਆ, ਜੇ ਉਹ ਮੁੰਡਾ ਖਰਾਬ ਕਰੇ ਆਪਾਂ ਨੂੰ ਕਿੰਨਾ ਦੁੱਖ ਲੱਗਦਾ, ਤੇ ਉਹ ਵੀ ਕਿਸੇ ਦੀ ਭੈਣ ਆ ਜਿਹੜੀ ਆਪਾਂ ਵਿਆਹ ਕੇ ਲਿਆਂਦੀ ਆ।
ਹੂੰ ਹੂੰ
ਤੇ ਕੱਲ੍ਹ ਨੂੰ ਮੰਨ ਕੇ ਚੱਲ ਹੁਣ ਇਹਦੀ ਧੀ ਆ, ਇਹਦੀ ਧੀ ਦੁਖੀ ਹੋਊਗੀ ਤੇ ਇਹਨੂੰ ਨਾ ਦੁੱਖ ਆਊਗਾ।
ਹੂੰ
ਹਜੇ ਤਾਂ ਚੰਗੀ ਆ ਜਿਹੜਾ ਉਹਨੇ ਆਪਦੇ ਭਰਾਵਾਂ ਤੇ ਆਪਦੇ ਮਾਂ ਪਿਓ ਨੂੰ ਨਹੀਂ ਦੱਸਿਆ, ਮੈਨੂੰ ਦੱਸਿਆ ਹਜੇ ਇੱਕ। ਤੇ ਕੱਲ੍ਹ ਨੂੰ ਮੰਨ ਕੇ ਚਲੋ ਗਲਤ ਸਟੈਪ ਨਾ ਚੁੱਕੂ, ਆਪਦੇ ਭਰਾਵਾਂ ਨੂੰ ਦੱਸੂਗੀ ਤੇ ਮੁੜ ਕੇ ਛਿੱਤਰ ਪੋਲਾ ਕਰਨਗੇ ਇੱਥੇ।
ਹੁਣ ਕ- ਸਮਝਾਉਂਗੇ?
ਮੈਂ ਬਾਈ ਉਹਨੂੰ ਮੈਂ ਉਹਨੂੰ ਉਹਦਾ ਫੋਨ ਮੇਰੇ ਕੋਲ, ਇਹਦਾ ਫੋਨ ਮੇਰੇ ਕੋਲ ਆ, ਉਹ ਫੋਨ ਆਉਂਦਾ ਮੈਂ ਉਹਨੂੰ ਗਾਲਾਂ ਦੇ ਕੇ ਕੱਟ ਦਿੰਦਾ ਹੁੰਦਾ। ਮੈਂ ਕਿਹਾ ਨਹੀਂ ਮੈਂ ਪੁਲਿਸ ਰਿਪੋਰਟ ਕਰ ਦੂੰਗਾ, ਇਹਨੂੰ ਫੋਨ ਨਹੀਂ ਲਾਉਣਾ। ਹੁਣ ਮੈਂ ਇਹਨੂੰ ਫੋਨ ਨਹੀਂ ਫੜਾਉਂਦਾ।
ਹੁਣ ਹੁਣ ਮਾੜਾ ਮੋਟਾ ਸ- ਹੈਗਾ ਦਿਮਾਗ ਤੇ ਤੇ ਲੋਕ ਕੰਟਰੋਲ ਹੈਗਾ?
ਹਾਂ ਬਈ ਬਹੁਤ ਆਏ ਤਾਂ ਹੁਣ ਮੈਂ ਬਸ ਆ ਕੇ ਬਾਈ ਕੋਲ ਹੀ ਰਹਿਣਾ ਹੁੰਦਾ ਚਲੋ।
ਹੂੰ ਇੱਥੇ ਫਿਰ ਅਹ, ਖੇਤਾਂ 'ਚ ਹੀ ਲਈ ਰੱਖਦਾ ਇਹਨੂੰ ਇੱਧਰ, ਮਤਲਬ ਪੱਠੇ ਪੁੱਠੇ ਵੱਢ ਲਈ, ਸਪਰੇਅ ਕਰ ਲਈ, ਇੱਥੇ ਰੌਣਕ ਮੇਲਾ ਲੱਗਿਆ ਰਹਿੰਦਾ।
ਹਾਂ ਇੱਥੇ ਰੱਖੀ ਹੱਥ ਨੇ ਲਵਾਈ ਦੇ ਦੋ ਪੈਗ ਤੇ ਘਰੇ ਛੱਡ ਦਈਦਾ ਵੀ ਘਰ ਮੋਹ ਜਾ ਕੇ ਘਰੇ, ਠੀਕ ਆ।
ਹੂੰ ਹੂੰ ਪਿਆਰ ਦੇ ਰਿਹਾ ਆਪਦੀ ਘਰ ਵਾਲੀ ਨੂੰ ਹੁਣ?
ਨਹੀਂ ਬਾਬੇ
ਹਾਂ ਹੁਣ ਤਾਂ ਬਹੁਤ ਆ ਬਈ ਪਿਆਰ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਝਾੜਾ ਪਵਾ ਕੇ ਲਿਆਵਾਂਗੇ ਬਾਬੇ ਤੋਂ।
ਤੁਸੀਂ ਦੇਖ ਲਓ ਦੋਸਤੋ, ਗੱਲ ਕੀ ਸੀ? ਗੱਲ ਇਹ ਸੀਗੀ ਵੀ ਜਿਹੜਾ ਘਰ ਵਾਲਾ ਸੀਗਾ ਆਪਣੀ ਘਰ ਵਾਲੀ ਨੂੰ ਸਮਝਦਾ ਨਹੀਂ ਸੀਗਾ, ਬਾਹਰ ਮੂੰਹ ਮਾਰਦਾ ਸੀਗਾ। ਠੀਕ ਹੈ, ਜਦੋਂ ਆਪਾਂ ਅਣਜਾਣ, ਘਰ ਵਾਲੀ ਅਣਜਾਣ ਨਹੀਂ ਹੁੰਦੀ, ਘਰ ਵਾਲੀ ਨੂੰ ਸਾਰਾ ਪਤਾ ਹੁੰਦਾ ਵੀ ਕੀ ਕਰਦਾ ਕੀ ਨਹੀਂ ਕਰਦਾ। ਮੁੰਡਾ ਕਹਿੰਦਾ ਮੈਂ ਹੁਣ ਉਹਨੂੰ ਮਿਲਦਾ ਨਹੀਂ, ਉਸ ਕੁੜੀ ਨੂੰ ਮੈਂ ਮਿਲਦਾ ਨਹੀਂ, ਜਿਹਦੇ ਕਰਕੇ ਮੈਂ ਹੁਣ ਠੀਕ ਆ, ਕਿਉਂਕਿ ਉਸ ਕੁੜੀ ਨੇ ਮੇਰੇ ਉੱਤੇ ਕੁਝ ਕਰਾਇਆ ਸੀਗਾ, ਟੂਣਾ ਟੱਪਾ ਕਰਾਇਆ ਸੀਗਾ, ਜਿਹਦੇ ਕਰਕੇ ਮੈਂ ਗਲਤ ਹੋ ਗਿਆ। ਠੀਕ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸਿੱਧੇ ਰਾਹ ਲੈ ਕੇ ਜਾਂਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।